ਗਵਾਂਢੀ ਦੇਸ਼ china ਲਗਾਤਾਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਤਾਂ ਹੁਣ ਇੱਕ ਫਿਰ ਸ਼ਰਮਨਾਕ ਹਰਕਤ china ਦੇ ਵੱਲੋਂ ਕੀਤੀ ਗਈ ਹੈ। ਭਾਰਤੀ ਮੂਲ ਦੀ ਮਹਿਲਾ ਦੇ ਨਾਲ ਏਅਰਪੋਰਟ ਉੱਤੇ ਅਜਿਹਾ ਵਿਵਹਾਰ ਕੀਤਾ ਜਾਂਦਾ ਹੈ ਜਿਹੜਾ ਕਿ ਬਰਦਾਸ਼ਤਯੋਗ ਨਹੀਂ ਹੈ। ਤਾਂ ਭਾਰਤੀ ਮੂਲ ਦੀ ਇੱਕ ਮਹਿਲਾ ਨੂੰ ਅਠਾਰਾਂ ਘੰਟੇ ਤੱਕ ਹਿਰਾਸਤ ਦੇ ਵਿੱਚ ਰੱਖਿਆ ਜਾਂਦਾ ਹੈ। arunachal pradesh ਮੂਲ ਦੀ ਇੱਕ ਭਾਰਤੀ ਮੂਲ ਦੀ ਬ੍ਰਿਟੇਨ ਨਿਵਾਸੀ ਮਹਿਲਾ ਨੇ ਦੋਸ਼ ਲਗਾਏ ਨੇ ਕਿ ਚੀਨ ਦੇ ਸ਼ੰਘਾਈ ਏਅਰਪੋਰਟ ਤੇ immigration ਅਧਿਕਾਰੀਆਂ ਨੇ ਉਸਦੇ ਭਾਰਤੀ ਪਾਸਪੋਰਟ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਅਤੇ ਘੰਟਿਆਂ ਤੱਕ ਉਸ ਨੂੰ ਹਿਰਾਸਤ ਦੇ ਵਿੱਚ ਰੱਖ ਕੇ ਪਰੇਸ਼ਾਨ ਕੀਤਾ ਗਿਆ। ਮਹਿਲਾ ਦਾ ਕਹਿਣਾ ਹੈ ਕਿ ਪਾਸਪੋਰਟ ਵਿੱਚ ਉਹਨਾਂ ਦਾ ਜਨਮ ਸਥਾਨ arunachal pradesh ਦਾ ਦਰਜ ਸੀ, ਤਾਂ ਇਸ ਕਰਕੇ ਅਧਿਕਾਰੀਆਂ ਨੇ ਪਾਸਪੋਰਟ ਨੂੰ ਅਵੈਧ ਦੱਸਦੇ ਹੋਏ ਕਿਹਾ ਕਿ arunachal pradesh ਚੀਨ ਦਾ ਹਿੱਸਾ ਹੈ, ਤਾਂ ਪਾਸਪੋਰਟ ਨੂੰ ਅਵੈਧ ਦੱਸਦੇ ਹੋਏ ਇਸ ਮਹਿਲਾ ਨੂੰ ਰੋਕਿਆ ਗਿਆ ਏ। ਤਾਂ ਪੀਮਾ ਨਾਂ ਦੀ ਇਸ ਮਹਿਲਾ ਦੇ ਵੱਲੋਂ ਦੱਸਿਆ ਗਿਆ ਹੈ ਕਿ ਟ੍ਰਾਂਜ਼ਿਟ ਦੀ ਇੱਕ ਛੋਟੀ ਜਿਹੀ ਪ੍ਰਕਿਰਿਆ ਅਠਾਰਾਂ ਘੰਟੇ ਦੀ ਮੁਸ਼ਕਿਲ ਹਾਲਾਤ ਵਿੱਚ ਬਦਲ ਗਈ। ਉਹਨਾਂ ਦਾ ਪਾਸਪੋਰਟ ਜ਼ਬਤ ਕਰ ਲਿਆ ਗਿਆ ਅਤੇ ਅੱਗੇ ਦੀ ਉਡਾਣ ਉੱਤੇ ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ, ਜਦਕਿ ਉਹਨਾਂ ਕੋਲ ਵੈਲਿਡ ਵੀਜ਼ਾ ਸੀ। ਉਹਨਾਂ ਨੂੰ ਖਾਣੇ ਦੀ ਜਾਣਕਾਰੀ ਅਤੇ ਸਮਾਨਿਆ ਸੁਵਿਧਾਵਾਂ ਤੱਕ ਪਹੁੰਚ ਨਹੀਂ ਕਰਨ ਦਿੱਤੀ ਗਈ। ਚੀਨ ਈਸਟਰਨ ਏਅਰਲਾਈਨ ਅਤੇ immigration ਸਟਾਫ ਨੇ ਉਹਨਾਂ ਦਾ ਮਜ਼ਾਕ ਉਡਾਇਆ, ਇਹ ਤੱਕ ਕਿ ਚੀਨੀ ਪਾਸਪੋਰਟ ਬਣਵਾ ਲਓ ਕਹਿ ਕੇ ਉਹਨਾਂ ਨੂੰ ਤਾਨੇ ਮਾਰੇ ਗਏ। ਉਹਨਾਂ ਨੇ ਕਿਹਾ ਕਿ ਪਿਛਲੇ ਸਾਲ ਵੀ ਉਹ ਸ਼ੰਘਾਈ ਦੇ ਟ੍ਰਾਂਜ਼ਿਟ ਕਰਕੇ ਅੱਗੇ ਗਈ ਸੀ, ਲੇਕਿਨ ਉਹਨਾਂ ਨੂੰ ਕੋਈ ਸਮੱਸਿਆ ਉਦੋਂ ਨਹੀਂ ਸੀ ਆਈ। ਤਾਂ ਹੁਣ ਜਦੋਂ ਉਹਨਾਂ ਨੇ ਜਾਪਾਨ ਜਾਣਾ ਸੀ ਤਾਂ ਫਲਾਈਟ ਆ ਜਿਹੜੀ ਉਹ ਟ੍ਰਾਂਜ਼ਿਟ ਕਰਨੀ ਸੀ ਸ਼ੰਘਾਈ ਦੇ ਵਿੱਚ, ਇੱਥੇ ਇਹਨਾਂ ਦੇ ਨਾਲ ਇਹ ਵਿਵਹਾਰ ਆ ਜਿਹੜਾ ਉਹ ਕੀਤਾ ਗਿਆ ਹੈ। ਤਾਂ ਇੱਥੇ ਉਹਨਾਂ ਨੇ ਲੰਡਨ ਦੇ ਵਿੱਚ ਸਥਿਤ ਚੀਨੀ ਦੂਤਾਵਾਸ ਤੋਂ ਪਹਿਲਾਂ ਪੁਸ਼ਟੀ ਵੀ ਕੀਤੀ ਸੀ ਕਿ ਭਾਰਤੀ ਯਾਤਰੀ ਟ੍ਰਾਂਜ਼ਿਟ ਦੇ ਬਿਨਾਂ ਦਿੱਕਤ ਯਾਤਰਾ ਕਰ ਸਕਦੇ ਨੇ, ਤਾਂ ਨਵੇਂ ਟਿਕਟ ਦਾ ਦਬਾਅ ਉਹਨਾਂ ਉੱਤੇ ਪਾਇਆ ਗਿਆ ਹੈ। ਪੀਮਾ ਦਾ ਦਾਅਵਾ ਹੈ ਕਿ ਉਹਨਾਂ ਨੂੰ ਵਾਰ-ਵਾਰ ਇਹ ਕਹਿ ਕੇ ਦਬਾਅ ਪਾਇਆ ਗਿਆ ਕਿ ਨਵਾਂ ਟਿਕਟ ਲੈ ਲਓ ਅਤੇ ਨਾਲ ਹੀ ਚੀਨੀ ਈਸਟਰਨ ਤੋਂ ਹੀ ਟਿਕਟ ਖਰੀਦਣ ਦੀ ਗੱਲ ਉਹਨਾਂ ਨੂੰ ਕਹੀ ਗਈ, ਤਾਂ ਹੀ ਉਹਨਾਂ ਦਾ ਪਾਸਪੋਰਟ ਵਾਪਸ ਕਰਨ ਬਾਰੇ ਵੀ ਆਖਿਆ ਗਿਆ। ਤਾਂ ਇਸ ਦੌਰਾਨ ਉਹ ਟਿਕਟ ਨੂੰ ਫਿਰ ਤੋਂ ਬੁੱਕ ਨਹੀਂ ਕਰ ਸਕੀ, ਟਰਮੀਨਲ ਬਦਲ ਨਹੀਂ ਸਕੀ ਅਤੇ ਖਾਣੇ ਤੱਕ ਨੂੰ ਉਹਨਾਂ ਨੂੰ ਤਰਸਣਾ ਪਿਆ। ਫਲਾਈਟ ਛੁੱਟਣ ਤੋਂ ਬਾਅਦ ਹੋਟਲ ਬੁਕਿੰਗ ਰੱਦ ਹੋਣ ਦੇ ਕਰਕੇ ਉਹਨਾਂ ਨੂੰ ਆਰਥਿਕ ਨੁਕਸਾਨ ਵੀ ਹੋਇਆ। ਤਾਂ ਭਾਰਤੀ ਵਣਜ ਦੂਤਾਵਾਸ ਦੇ ਵੱਲੋਂ ਉਹਨਾਂ ਨੂੰ ਰਾਹਤ ਦਵਾਈ ਗਈ। ਕਈ ਘੰਟੇ ਤੱਕ ਫਸੇ ਰਹਿਣ ਤੋਂ ਬਾਅਦ ਉਹਨਾਂ ਨੇ ਯੂਕੇ ਵਿੱਚ ਮੌਜੂਦ ਆਪਣੇ ਇੱਕ ਦੋਸਤ ਦੀ ਮਦਦ ਨਾਲ ਸ਼ੰਘਾਈ ਸਥਿਤ ਭਾਰਤੀ ਦੂਤਾਵਾਸ ਨਾਲ ਸੰਪਰਕ ਕੀਤਾ ਅਤੇ ਉਸ ਤੋਂ ਬਾਅਦ ਉਹ ਭਾਰਤੀ ਅਧਿਕਾਰੀਆਂ ਦੇ ਵੱਲੋਂ ਉਹਨਾਂ ਦੀ ਮਦਦ ਆ ਜਿਹੜੀ ਉਹ ਕੀਤੀ ਗਈ ਅਤੇ ਉਹਨਾਂ ਨੂੰ ਅਗਲੀ ਉਡਾਣ ਰਾਹੀਂ ਰਵਾਨਾ ਕਰਵਾਇਆ ਗਿਆ। ਤਾਂ ਭਾਰਤ ਸਰਕਾਰ ਤੋਂ ਕਾਰਵਾਈ ਦੀ ਮੰਗ ਕੀਤੀ ਗਈ ਹੈ। ਪੀਮਾ ਦੁਆਰਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਵਰਿਸ਼ਠ ਅਧਿਕਾਰੀਆਂ ਨੂੰ ਪੱਤਰ ਲਿਖ ਕੇ ਕਿਹਾ ਗਿਆ ਹੈ ਕਿ ਉਹਦੇ ਨਾਲ ਜੋ ਕੁਝ ਵੀ ਹੋਇਆ ਉਹ ਭਾਰਤ ਦੀ ਸੰਪੂਰਨਤਾ ਅਤੇ arunachal pradesh ਦੇ ਨਾਗਰਿਕਾਂ ਪ੍ਰਤੀ ਸਿੱਧੀ ਬੇਇੱਜ਼ਤੀ ਹੈ। ਤਾਂ ਉਹਨਾਂ ਨੇ ਮੰਗ ਕੀਤੀ ਹੈ ਕਿ ਭਾਰਤ ਸਰਕਾਰ ਇਸ ਮੁੱਦੇ ਨੂੰ ਬੀਜਿੰਗ ਦੇ ਸਾਹਮਣੇ ਉਠਾਵੇ, immigration ਅਤੇ ਏਅਰਲਾਈਨ ਸਟਾਫ ਦੇ ਉੱਤੇ ਅਨੁਸ਼ਾਸਨੀ ਕਾਰਵਾਈ ਅਤੇ ਆਰਥਿਕ ਨੁਕਸਾਨ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ। ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਸੁਨਿਸ਼ਚਿਤ ਕੀਤਾ ਜਾਣਾ ਚਾਹੀਦਾ ਹੈ ਕਿ arunachal pradesh ਦੇ ਭਾਰਤੀ ਨਾਗਰਿਕਾਂ ਨੂੰ ਭਵਿੱਖ ਦੇ ਵਿੱਚ ਯਾਤਰਾ ਦੌਰਾਨ ਅਜਿਹੀ ਕਿਸੇ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਤਾਂ china ਦੇ ਵੱਲੋਂ ਮੁੜ ਤੋਂ ਇਹ ਵੱਡੀ ਹਰਕਤ ਕੀਤੀ ਗਈ ਹੈ, ਜਿਸ ਨੂੰ ਲੈ ਕੇ ਵੱਡੇ ਸਵਾਲ ਨੇ ਜਿਹੜੇ ਉਹ ਖੜ੍ਹੇ ਕੀਤੇ ਗਏ ਨੇ। ਭਾਰਤੀ ਮੂਲ ਦੀ ਇੱਕ ਮਹਿਲਾ ਹੈ ਜਿਹੜੀ ਉਸ ਨੂੰ ਏਅਰਪੋਰਟ ਦੇ ਉੱਤੇ ਅਠਾਰਾਂ ਘੰਟੇ ਤੱਕ ਹਿਰਾਸਤ ਦੇ ਵਿੱਚ ਰੱਖਿਆ ਗਿਆ, ਉਸ ਨੂੰ ਪਰੇਸ਼ਾਨ ਕੀਤਾ ਗਿਆ। ਤਾਂ ਉਸ ਦੇ ਵੱਲੋਂ ਜਾਪਾਨ ਜਾਣਾ ਸੀ, ਇਸ ਦੌਰਾਨ ਜਦੋਂ ਉਹ ਸ਼ੰਘਾਈ ਵਿੱਚ ਟ੍ਰਾਂਜ਼ਿਟ ਕਰ ਰਹੇ ਸੀ ਤਾਂ ਉਹਨਾਂ ਨੂੰ ਇਸ ਪ੍ਰਕਾਰ ਪਰੇਸ਼ਾਨ ਕੀਤਾ ਗਿਆ। ਤਾਂ ਦੇਖਣਾ ਹੋਵੇਗਾ ਕਿ ਇਸ ਮਾਮਲੇ ਨੂੰ ਲੈ ਕੇ ਅੱਗੇ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।